ਅੱਜ ਮੈਂ ਤੁਹਾਨੂੰ ਸਾਰਿਆਂ ਦਾ ਪਹਿਲੇ ਤੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਨਾਲ ਇੱਥੇ ਭੀਮੜੀ ਪਿੰਡ 'ਚ ਆਏ ਹੋ। ਇਹ ਸਾਡਾ ਭੈਣਾਂ ਦੀ ਉਮੀਦ ਦਾ ਇੱਕ ਨਵਾਂ ਉਪਰਾਲਾ ਹੈ। ਇਹ ਆਪਾਂ ਸ਼ੁਰੂ ਕੀਤਾ ਸੀ, ਇਹ ਸਾਡੀ ਪਾਣੀ ਬਚਾਓ ਭੈਣਾਂ ਦੀ ਉਮੀਦ ਦੀ ਟੀਮ ਦਾ ਨਾਮ ਹੈ। ਆਪਾਂ ਇਹ ਸ਼ੁਰੂ ਕੀਤਾ ਸੀ ਕੋਈ 4-5 ਮਹੀਨੇ ਪਹਿਲਾਂ, ਪਰ ਆਪਾਂ ਦਿਖਾ ਰਹੇ ਤੁਹਾਨੂੰ ਅੱਜ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਆਪਾਂ ਦੇਖਣਾ ਚਾਹੁੰਦੇ ਸੀ ਕਿ ਇਹ ਕੰਮ ਕਿਵੇਂ ਸਿਰੇ ਚੜੂਗਾ, ਨਹੀਂ ਚੜੂਗਾ। ਇਹ ਸਾਡੇ ਭੈਣਾਂ ਦੀ ਉਮੀਦ ਪਾਣੀ ਬਚਾਓ ਜੋ ਸਾਡਾ ਗਰੁੱਪ ਹੈ, ਇਹਦੇ ਵਿੱਚ ਛੇ ਮੈਂਬਰ ਆ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹ ਡਿਸਪੋਜ਼ੇਬਲ ਪਲੇਟ ਬਣਾ ਰਹੇ ਆ। ਇਹ ਮਸ਼ੀਨ ਆਪਾਂ ਅੰਬਾਲਾ ਤੋਂ ਲੈ ਕੇ ਆਏ ਸੀਗੇ ਐਂਡ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹਨਾਂ ਦੀ ਆਪਾਂ ਮਾਰਕੀਟਿੰਗ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਆਲਸੋ ਇਹਨਾਂ ਨੂੰ ਜੋ ਲੋਨ ਦਿਲਾ ਕੇ ਇਹ ਕੰਮ ਸ਼ੁਰੂ ਕੀਤਾ ਹੈ, ਇਹਦੇ ਵਾਸਤੇ ਵੀ ਆਪਾਂ ਇਹਨਾਂ ਦੀ ਪੂਰੀ ਮਦਦ ਕੀਤੀ ਹੈ। ਔਰ ਇਹ ਟਰਾਇਲ ਪੀਰੀਅਡ ਦੇ ਵਿੱਚ, ਕਿਉਂਕਿ ਸੀਜ਼ਨ ਤਾਂ ਹੁਣ ਸ਼ੁਰੂ ਹੋ ਰਿਹਾ, ਇਹ ਟਰਾਇਲ ਪੀਰੀਅਡ ਦੇ ਵਿੱਚ ਇਹਨਾਂ ਨੇ 65,000 ਦੀ ਕਮਾਈ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਆਪਣੀ EMI ਵੀ ਪੇ ਕੀਤੀ ਹੈ ਔਰ ਖਰਚਾ ਸਾਰਾ ਨਿਕਾਲ ਕੇ ਲਗਭਗ 50,000 ਤੇ ਥੋੜਾ ਜਿਹਾ ਕਮ ਇਹਨਾਂ ਨੂੰ ਪਿਛਲੇ 5 ਮਹੀਨੇ 'ਚ ਇਹਨਾਂ ਨੂੰ ਆਮਦਨੀ ਮਿਲੀ ਹੈ। ਔਰ ਸਾਨੂੰ ਹੁਣ ਅਹਿਸਾਸ ਹੋ ਰਿਹਾ ਹੈ ਕਿ ਹੁਣ ਜਦ ਸੀਜ਼ਨ ਸ਼ੁਰੂ ਹੋਊਗਾ ਤੇ ਇਹਨਾਂ ਦੀ ਇੱਕ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਕਮਾਈ ਅਗਲੇ 6 ਮਹੀਨੇ ਸਾਨੂੰ ਉਮੀਦ ਹੈ। ਔਰ ਇਹਨਾਂ ਨੂੰ ਦੇਖ ਕੇ ਹੁਣ ਆਪਾਂ ਤਿੰਨ ਹੋਰ ਐਸੀ ਮਸ਼ੀਨਾਂ ਸੰਗਰੂਰ ਦੇ ਵਿੱਚ ਲਗਾਉਣ ਦਾ ਉਪਰਾਲਾ ਚੱਕਿਆ ਵਾ। ਇਸ ਕਰਕੇ ਮੈਂ ਤੁਹਾਨੂੰ ਇੱਥੇ ਬੁਲਾਇਆ ਸੀ। ਤੁਸੀਂ ਲੋਕਾਂ ਨੇ ਹਮੇਸ਼ਾ ਉਮੀਦ ਸੰਸਥਾ ਨੂੰ ਸਹਿਯੋਗ ਦਿੱਤਾ, ਹਮੇਸ਼ਾ ਸਾਡੀ ਕਹਾਣੀਆਂ ਨੂੰ, ਸਾਡੀ ਉਪਰਾਲਿਆਂ ਨੂੰ ਉਠਾਇਆ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇੱਥੇ ਲੈ ਕੇ ਆਉਣਾ ਚਾਹੁੰਦਾ ਸੀ, ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਮੈਨੂੰ ਉਮੀਦ ਹੈ ਕਿ ਹੋਰ ਵੀ ਲੋਕ ਉਮੀਦ ਦੇ ਨਾਲ ਜੁੜ ਕੇ ਇਹ ਉਪਰਾਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। 1.5 ਲੱਖ ਲਗਭਗ ਯੂਨਿਟ ਦਾ ਕਾਸਟ ਹੈ, ਲਗਭਗ 1.5 ਲੱਖ ਯੂਨਿਟ ਦਾ ਕਾਸਟ ਹੈ। ਪਰ ਇਹਨਾਂ ਪਹਿਲੇ ਤੇ ਇਕੱਲੇ ਯੂਨਿਟ ਹੀ ਨਹੀਂ ਹੈ, ਪਹਿਲੇ ਤੇ ਇਹਨਾਂ ਦੀ ਟ੍ਰੇਨਿੰਗ ਕਰਾਣੀ ਹੁੰਦੀ ਹੈ, ਇਹਨਾਂ ਦਾ ਗਰੁੱਪ ਦਾ ਇੱਕ ਸਾਂਝ ਬਣਾਉਣਾ ਪੈਂਦਾ ਹੈ, ਕਿਉਂਕਿ ਕਈ ਵਾਰ ਜਦ ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕੰਮ ਕਰਦੀਆਂ, ਜੇ ਉਹਨਾਂ ਦੀ ਸਾਂਝ ਨਹੀਂ ਹੈ ਇੱਕ ਦੂਜੇ ਨਾਲ ਤੇ ਉਹ ਵੀ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਇਹਨਾਂ ਦੀ ਦੋਸਤੀ ਹੈ, ਰਿਸ਼ਤੇਦਾਰੀ ਹੈ, ਇਹਨਾਂ ਨੂੰ ਮਿਲ ਕੇ ਫਿਰ ਆਪਾਂ ਗਰੁੱਪ ਬਣਾਉਂਦੇ ਹਾਂ ਔਰ ਫਿਰ ਇਹਨਾਂ ਨੂੰ ਜੋ ਵੀ ਆਪਾਂ ਮਦਦ ਕਰ ਸਕਦੇ ਫਿਰ ਆਪਾਂ
ਪਰ ਮੰਥ ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਮੈਂ ਤੈਨੂੰ ਕਿਹਾ ਕਿ ਪਿਛਲੇ 5 ਮਹੀਨੇ ਚੋਂ ਨੈਟ ਪ੍ਰੋਫਿਟ ਇਹਨਾਂ ਦਾ ਕੋਈ ਲਗਭਗ 50,000 ਤੋਂ ਥੋੜਾ ਜਿਹਾ ਘੱਟ ਰਿਹਾ, ਪਰ ਇਹ ਸੀਜ਼ਨ ਦਾ ਸਮਾਂ ਨਹੀਂ ਸੀ। ਹੁਣ ਸੀਜ਼ਨ ਆ ਗਿਆ, ਇਹਨਾਂ ਦੀ ਕਮਾਈ ਮੈਨੂੰ ਲੱਗਦਾ ਹੈ 4-5 ਗੁਣਾ ਵਧੇਗੀ। ਔਰ ਇਹਨਾਂ ਦੀ ਜੋ ਨੈਟ ਪ੍ਰੋਫਿਟ ਸੀ, ਉਹ ਜੋ ਮੈਂ 50,000 ਦੇ ਲਗਭਗ ਦੀ ਨੈਟ ਪ੍ਰੋਫਿਟ ਸੀ, ਉਹ ਸੀਗੀ ਜਦ ਇਹਨਾਂ ਦੀ ਜੋ ਖਰੀਦ ਸੀ ਉਹ ਥੋੜੀ ਜਿਹੀ ਜ਼ਿਆਦਾ ਐਕਸਪੈਂਸਿਵ ਸੀਗੀ। ਹੁਣ ਉਹ ਵੀ ਆਪਾਂ ਕੋਸ਼ਿਸ਼ ਕੀਤੀ, ਉਹ ਘਟ ਗਈ ਹੈ ਤੇ ਮੈਨੂੰ ਲੱਗਦਾ ਇਹਨਾਂ ਨੂੰ ਚੰਗੀ ਰੋਜ਼ਗਾਰੀ ਮਿਲੇਗੀ। ਮੇਰੇ ਖਿਆਲ ਮੈਂ ਹਰੇਕ ਕੁੜੀ, ਸਾਡੀ ਉਮੀਦ ਹੈ ਕਿ ਹਰੇਕ ਕੁੜੀ ਜੋ ਗਰੁੱਪ ਦੀ ਹੈ ਉਹ 10-15 ਹਜ਼ਾਰ ਤੇ ਮਹੀਨੇ ਦਾ ਕਮਾਏ ਤਾਂ ਹੀ ਜਾ ਕੇ ਫਾਇਦਾ ਹੋਣਾ। ਇਹਨੂੰ ਕੰਟਰੋਲ 'ਚ ਲਾਣਾ ਪੈਣਾ। ਇਹ ਵੀ ਨਹੀਂ ਕਿ ਆਪਾਂ ਸਾਰੇ ਪਿੰਡਾਂ 'ਚ ਲਾ ਦੋ, ਫਿਰ ਤੇ ਓਵਰ ਸਪਲਾਈ ਹੋ ਜਾਊਗੀ ਤੇ ਆਪਾਂ ਭੀੜਾਂ ਦੇ ਨਾਲ ਨਹੀਂ ਕੰਮ ਕਰਨਾ। ਤੇ ਆਪਾਂ ਇੱਕ ਦੋ ਪਿੰਡਾਂ 'ਚ ਹੋਰ ਇਹ ਕੰਮ ਸ਼ੁਰੂ ਕਰਾਂਗੇ। ਫਿਰ ਡਿਸਪੋਜ਼ੇਬਲ ਜੋ ਪੀਣ ਵਾਲੇ ਗਲਾਸਿਸ ਹੈ, ਉਹਦੇ ਬਾਰੇ ਵੀ ਆਪਾਂ ਸਲਾਹ ਮਸ਼ਵਰਾ ਕਰ ਰਹੇ ਹਾਂ। ਔਰ ਐਸੀ ਹੋਰ ਵੀ ਜੋ ਚੀਜ਼ਾਂ ਹਨ, ਔਰ ਇਕੱਲੇ ਇਹੀ ਨਹੀਂ ਹੈ। ਮੈਂ ਉਸ ਦਿਨ ਤੁਹਾਨੂੰ ਦਿਖਾਇਆ ਸੀ ਕਿ ਸਾਡੀ 35 ਕੁੜੀਆਂ ਨੂੰ, ਗਰੁੱਪ ਮੈਂਬਰਾਂ ਨੂੰ ਆਪਾਂ ਪਸ਼ੂ ਪਾਲਣ ਦੇ ਵਿੱਚ, ਬੱਕਰੀ ਪਾਲਣ ਦੇ ਵਿੱਚ ਉਹਨਾਂ ਦਾ ਸਹਿਯੋਗ ਕੀਤਾ ਹੈ। ਹੁਣ 10 ਕੁੜੀਆਂ ਨੇ ਕੰਮ ਉਹ ਸ਼ੁਰੂ ਵੀ ਕਰ ਦਿੱਤਾ ਹੈ। ਸਾਡਾ ਅਗਲੇ ਹਫਤੇ ਤੋਂ ਮਸ਼ਰੂਮ ਦਾ ਕੰਮ ਸ਼ੁਰੂ ਹੋ ਗਿਆ। 20 ਕੁੜੀਆਂ ਮਸ਼ਰੂਮ ਉਗਾ ਰਹੇ ਹੈ, ਉਹਦੀ ਵੀ ਆਪਾਂ ਉਹਨਾਂ ਦਾ ਟਾਈ ਅਪ ਕਰਤਾ। ਤੇ ਐਸੇ ਉਪਰਾਲੇ ਆਪਾਂ ਚੱਕ ਰਹੇ ਜਿੱਥੇ ਸਾਡੇ ਬੱਚਿਆਂ ਨੂੰ ਵਧੀਆ ਤੇ ਵਧੀਆ ਰੋਜ਼ਗਾਰੀ ਮਿਲੇ ਔਰ ਆਪਣੇ ਪਰਿਵਾਰ ਦੇ ਖਰਚੇ ਦੇ ਵਿੱਚ ਉਹ ਵੀ ਆਪਣਾ ਸਹਿਯੋਗ ਪਾ ਸਕਣ। Thank you ਜੀ।
ਪਾਣੀ ਬਚਾਓ ਗਰੁੱਪ ਦੇ ਵਿੱਚ ਕੰਮ ਕਰਦੀ ਹਾਂ। ਧੰਨਵਾਦ ਮੈਂ ਖੰਨਾ ਸਾਹਿਬ ਦੀ ਹਾਂ, ਜਿਨ੍ਹਾਂ ਨੇ ਸਾਨੂੰ ਭੈਣਾਂ ਨੂੰ ਇਹ ਉਮੀਦ ਬਖਸ਼ੀ, ਤੇ ਧੰਨਵਾਦ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇਸ ਪਿੰਡ ਦੇ ਵਿੱਚ ਇਹ ਰੁਜ਼ਗਾਰ ਚਲਾਇਆ ਤੇ ਅਸੀਂ ਭੈਣਾਂ ਰਲ ਕੇ ਇਹ ਕੰਮ ਕਰ ਰਹੀਆਂ ਤੇ ਅਸੀਂ ਹੋਰ ਵੀ ਜ਼ਿਆਦਾ ਇਸ ਕੰਮ ਨੂੰ ਅੱਗੇ ਵਧਾਵਾਂਗੇ। ਤੇ ਬਸ ਮੈਂ ਇਹ ਕੁਛ।
ਰੇਸ਼ਮਾ ਜੀ, ਕਿੰਨੀਆਂ ਮਹਿਲਾਵਾਂ ਇਸ ਕੰਮ ਦੇ ਵਿੱਚ ਜੁੜੀਆਂ?
ਅਸੀਂ ਪਹਿਲਾਂ 6 ਮਹਿਲਾਵਾਂ ਨੇ ਕੰਮ ਕਰ ਰਹੀਆਂ, ਜਿਹੜੀਆਂ ਸੀ ਸੱਤ ਸੀ, ਇੱਕ ਉਹ ਕਹਿੰਦੀ ਵੀ ਮੈਂ ਨਹੀਂ ਕਰ ਸਕਦੀ, ਮੇਰੇ ਘਰ ਦਾ ਨਹੀਂ ਸਰਦਾ, ਅਸੀਂ 6 ਕਰ ਰਹੀਆਂ। ਤੇ ਕੋਈ ਗੱਲ ਨਹੀਂ, ਅਸੀਂ ਇਸ ਕੰਮ
ਘਰ ਦੇ ਗੁਜ਼ਾਰੇ ਦੀ ਗੱਲ ਕੀਤੀ ਜਾਵੇ, ਘਰ ਦਾ ਗੁਜ਼ਾਰਾ ਵਧੀਆ ਚੱਲ
ਬਹੁਤ ਵਧੀਆ ਚੱਲ ਰਿਹਾ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਅਸੀਂ ਇਸ ਕੰਮ ਨੂੰ ਵੀ ਸਪੋਰਟ ਕਰ ਰਹੇ ਹਾਂ ਘਰ ਦੇ ਵੀ। ਹਾਂਜੀ।
ਕਿਹੜਾ ਪਿੰਡ ਆ ਤੇ ਕੀ ਕੰਮ ਕਰ ਰਹੇ ਹੋ?
ਬੀਬੜ ਪਿੰਡ ਹੈ ਜੀ।
ਕੀ
ਅਸੀਂ ਡਿਸਪੋਜ਼ਲ ਬਣਾਉਣ ਦਾ ਕੰਮ ਕਰ ਰਹੇ ਹਾਂ ਖੰਨਾ ਸਾਹਿਬ ਦੀ ਮਦਦ ਨਾਲ। ਸਾਡਾ ਵਧੀਆ ਕੰਮ ਚੱਲ ਰਿਹਾ, 3-4 ਮਹੀਨੇ ਹੋ ਗਏ ਨੇ ਤੇ ਵਧੀਆ ਚੱਲਦਾ ਪਿਆ ਹੈ। ਹੁਣ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਦਾ ਵੀ ਸਾਡਾ ਅੱਗੇ ਵੀ ਵਧੀਆ ਚੱਲਦਾ ਰਹੇ।
ਕਮਾਈ ਦਾ ਕਿੰਨਾ ਕੁ ਵਧੀਆ ਸਾਧਨ?
ਕਮਾਈ ਦਾ ਜਿਵੇਂ ਵੀ ਹੁਣ ਪਹਿਲਾਂ ਤਾਂ ਸ਼ੁਰੂ 'ਚ ਦਿੱਕਤ ਆਈ ਸੀ, ਹੁਣ ਖੰਨਾ ਸਾਹਿਬ ਨੇ ਸਾਡੀ ਉਹ ਵੀ ਦਿੱਕਤ ਦੂਰ ਕਰਤੀ। ਜਿਵੇਂ ਵੀ ਸਾਡੇ ਨੂੰ ਡਿਸਪੋਜ਼ਲ ਦਾ ਵੀ ਮਾਲ ਮਿਲਦਾ ਸੀ ਜਿੱਥੋਂ ਦੀ ਰੋ ਮਟੀਰੀਅਲ ਵੀ, ਉੱਥੋਂ ਸਾਨੂੰ ਦਵਾ ਕੇ ਲਿਆਂਦਾ ਤੇ ਸਾਨੂੰ ਗੱਲ ਕਰਾਤੀ ਉਹਦੇ ਨਾਲ ਤੇ ਸਾਨੂੰ ਵਧੀਆ ਹੁਣ ਲੱਗਿਆ।
ਵੇਚਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਨਹੀਂ ਜੀ, ਹੁਣ ਫਿਰ ਪਹਿਲਾਂ ਤਾਂ ਆਈ ਸੀ, ਹੁਣ ਠੀਕ ਹੈ। ਹੁਣ ਤੇ ਸਾਡੀ ਗੱਲ ਹੋ ਗਈ ਇਹਨਾਂ ਨਾਲ, ਹੋਲਸੇਲਰਾਂ ਨਾਲ, ਤੇ ਅਸੀਂ ਉਹਨਾਂ ਨੂੰ ਮਾਲ ਪਹੁੰਚਾਈ ਜਾਂਦੇ ਹਾਂ। ਵਧੀਆ ਪਹੁੰਚ ਰਿਹਾ ਮਾਲ।
ਠੀਕ ਹੈ।
ਹਾਂਜੀ।
ਰਾਜਵਿੰਦਰ ਕੌਰ ਹੈ। ਮੈਂ ਉਮੀਦ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੀ ਹਾਂ ਐਜ਼ ਅ ਸੋਸ਼ਲ ਵਰਕਰ ਦੇ ਤੌਰ ਤੇ। ਸਾਰਾ ਜਿਹੜਾ ਸੋਸ਼ਲ ਦਾ ਸਾਡਾ ਭੈਣਾਂ ਦੀ ਉਮੀਦ ਆ, ਉਹਦੀ ਦੇਖ ਰੇਖ ਕਰ ਰਹੇ ਹਾਂਗੇ। ਤੇ ਧੰਨਵਾਦ ਕਰਦੇ ਹਾਂ ਸ਼੍ਰੀ ਅਰਵਿੰਦ ਖੰਨਾ ਜੀ ਦਾ ਕਿ ਉਹ ਪੇਂਡੂ ਪੱਧਰ ਤੇ ਔਰਤਾਂ ਦੇ ਇੰਨੇ ਸਹਿਯੋਗੀ ਸਾਬਿਤ ਹੋ ਰਹੇ ਨੇ ਕਿ ਲੇਡੀਜ਼ ਨੂੰ ਉਤਸ਼ਾਹ ਹੋ ਰਿਹਾ ਹੈ। ਜਿੱਦਾਂ ਸਰ ਨੇ, ਖੰਨਾ ਸਾਹਿਬ ਨੇ ਗੱਲ ਕੀਤੀ ਸੀ ਕਿ ਫੂਡ ਕਾਰਟ ਅਸੀਂ ਅੱਠ ਦਿੱਤੀਆਂ ਪਹਿਲਾਂ ਤੇ ਸਾਡੇ ਕੋਲ 25 ਦਾ ਹੋਰ ਐਪਲੀਕੇਸ਼ਨਸ ਆ ਗਈਆਂ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਯੂਨਿਟਸ ਨੇ ਜਿਹੜੀਆਂ ਗਰੁੱਪਸ ਦੇ ਦੁਆਰਾ ਵੀ, ਕਿਉਂਕਿ ਗਰੁੱਪਾਂ ਨਾਲ ਤਾਂ ਨੰਬਰ ਆਫ ਲੇਡੀਜ਼ ਜੁੜ ਚੁੱਕੀਆਂ ਨੇ, ਪਰ ਵੱਡਾ ਮੁੱਦਾ ਇਹ ਹੈ ਕਿ ਉਹਨਾਂ ਦੇ ਵਿੱਚ ਉਤਸ਼ਾਹ ਕਿਵੇਂ ਪੈਦਾ ਕਰੀਏ, ਕਿਵੇਂ ਉਹਨਾਂ ਨੂੰ ਇਹਨਾਂ ਕਿੱਤਿਆਂ ਦੇ ਨਾਲ ਜੋੜੀਏ। ਤੇ ਅੱਜ ਜਿਹੜੀ ਸਾਡੀ ਇਹ ਕਵਰਿੰਗ ਹੈਗੀ ਇਸ ਡਿਸਪੋਜ਼ਲ ਯੂਨਿਟ ਦੀ, ਤੇ ਉਹਨਾਂ ਹਰ ਬੀਬੀ ਦੇ ਕੋਲ ਸੁਨੇਹਾ ਹੋਏਗਾ ਕਿ ਜੋ ਵੀ ਲੇਡੀ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਆ, ਤਾਂ ਉਹ ਸਾਡੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕ ਸਕਦੇ ਨੇ।
ਹੁਣ ਤੱਕ ਕਿੰਨੀਆਂ ਮਹਿਲਾਵਾਂ ਨੂੰ ਰੁਜ਼ਗਾਰ ਦੇ?
ਅਸੀਂ 700 ਦੇ ਕਰੀਬ ਸਸਟੇਨੇਬਲ ਲਾਈਵਲੀਹੁੱਡ ਕਰ ਰਹੀਆਂ ਨੇ ਲੇਡੀਜ਼, ਬਟ ਉਹ ਇੱਕ ਪਾਰਟ ਦੇ ਵਿੱਚ ਨਹੀਂ ਕਹਿ ਸਕਦੇ, ਚਾਹੇ ਕਿਚਨ ਗਾਰਡਨਿੰਗ ਹੈ, ਜੈਵਿਕ ਖਾਦਾਂ ਨੇ, ਮਸ਼ਰੂਮ ਹੈ, NLM ਦੇ ਵਿੱਚ, ਨੈਸ਼ਨਲ ਲਾਈਵ ਸਟਾਕ ਮਿਸ਼ਨ ਦੇ ਵਿੱਚ ਗੋਟਰੀ ਦਾ ਕੰਮ ਹੈ, PMEGP ਦੇ ਵਿੱਚ ਕੋਈ ਟ੍ਰੇਡਿੰਗ ਦਾ ਕੰਮ ਹੈ ਜਾਂ PMFME ਦੇ ਵਿੱਚ ਅਚਾਰ ਮੁਰੱਬਿਆਂ ਦਾ ਕੰਮ ਹੈ। ਇੱਕ ਇੱਕ ਕਰਕੇ ਅਸੀਂ ਤੁਹਾਡੇ ਸਾਹਮਣੇ ਲਿਆਉਂਦੇ ਜਾਵਾਂਗੇ, ਕਿਉਂਕਿ ਮੇਨ ਮਕਸਦ ਹੁੰਦਾ ਕਿ ਉਹ ਕੰਮ ਚੱਲਣਾ ਚਾਹੀਦਾ, ਸ਼ੁਰੂ ਕਰਨਾ ਨਹੀਂ ਔਖਾ ਹੈਗਾ, ਉਹਦੀ ਮਾਰਕੀਟਿੰਗ, ਉਹਦਾ ਪ੍ਰੋਫਿਟ, ਉਹਦਾ ਲਾਸ ਕੀ ਹੈ, ਸਾਰਾ ਉਹ ਸਾਰਾ ਬੈਲੈਂਸ ਦੇ ਵਿੱਚ ਕਰਕੇ ਹੀ ਅਸੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਲਿਆਵਾਂਗੇ ਜੀ।
ਓਕੇ।